ਟਰੈਪ 'ਚ ਫਸਾ ਕੇ ਲੋਕਾਂ ਕੋਲੋਂ ਵੱਡੀ ਰਕਮ ਐਂਠਦੇ ਸਨ ਤਾਂ ਪੁਲਿਸ ਵੱਲੋਂ ਕੀਤਾ ਗਿਆ ਕਾਬੂ।
ਰੈਕਟ ਦਾ ਪਰਦਾਫਾਸ਼ ਕੀਤਾ, ਜਿਹੜੇ ਕਿ ਵਿਕਟਿਮਸ ਨੂੰ ਪਹਿਲਾਂ ਆਪੱਤੀਜਨਕ ਹਾਲਤ ਦੇ ਵਿੱਚ ਲਿਆ ਕੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾ ਕੇ ਅਤੇ ਫਿਰ ਉਹਨਾਂ ਤੋਂ ਫਿਰੌਤੀਆਂ ਵਸੂਲ ਕਰਦੇ ਸੀ। ਇਹਦੇ ਵਿੱਚ ਇੱਕ ਸੰਦੀਪ ਸਿੰਘ ਵਾਸੀ ਆਕਲੀਆ, ਜ਼ਿਲ੍ਹਾ ਮਾਨਸਾ, ਇਹਨਾਂ ਨੇ ਇੱਕ ਕੰਪਲੇਂਟ ਥਾਣਾ ਸਿਟੀ 2 ਬਰਨਾਲਾ ਦਿੱਤੀ ਸੀ ਕਿ ਇਹਨਾਂ ਦੇ ਪਿਤਾ ਗੁਰਜੰਟ ਸਿੰਘ ਵਾਸੀ ਆਕਲੀਆ ਨੂੰ ਕੁਝ ਵਿਅਕਤੀਆਂ ਨੇ ਬਰਨਾਲਾ ਵਿਖੇ ਬੰਧਕ ਬਣਾਇਆ ਹੋਇਆ ਅਤੇ ਉਹਨਾਂ ਨੂੰ ਛੱਡਣ ਦੇ ਬਦਲੇ ਵਿੱਚ ਉਹਨਾਂ ਤੋਂ 1.5 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਸੋ ਤੁਰੰਤ ਇਹਨਾਂ ਨੇ FIR number 531/25 ਥਾਣਾ ਸਿਟੀ 2 ਬਰਨਾਲਾ ਦਰਜ ਕੀਤੀ ਅਤੇ ਇੱਕ ਟਰੈਪ ਲਗਾਇਆ ਗਿਆ, ਜਿਹਦੇ ਵਿੱਚ 50,000 ਰੁਪਏ ਕੈਸ਼, ਉਹਦੀ ਪ੍ਰੋਪਰ ਇਨਵੈਂਟਰੀ ਬਣਾ ਕੇ, ਉਹ ਨੋਟਸ ਦੀਆਂ ਫੋਟੋਜ਼ ਕਰਕੇ ਅਤੇ ਜਿਹੜਾ ਮਦਈ ਆ ਸੰਦੀਪ ਸਿੰਘ, ਉਹਨੂੰ ਭੇਜਿਆ ਗਿਆ, ਜਿਨ੍ਹਾਂ ਨੇ ਕਾਲਰਸ ਨੇ ਇਹਨਾਂ ਨੂੰ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲ ਬੁਲਾਇਆ ਸੀ। ਉੱਥੇ ਜਦੋਂ ਇਹਨਾਂ ਨੇ ਪੈਸੇ ਹੈਂਡਓਵਰ ਕੀਤੇ ਤਾਂ ਤੁਰੰਤ ਕਾਰਵਾਈ ਕਰਦਿਆਂ ਸਾਡੀ ਪੁਲਿਸ ਨੇ ਇਹ ਦੋ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਕਿ ਹਰਸਿਮਰਨਪ੍ਰੀਤ ਸਿੰਘ ਵਾਸੀ ਬਰਨਾਲਾ ਅਤੇ ਰਾਜਵੀਰ ਕੌਰ ਵਾਸੀ ਲਾੜ ਵੰਜਾਰਾ, ਜ਼ਿਲ੍ਹਾ ਸੰਗਰੂਰ, ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਕਿ ਪੈਸੇ ਕਲੈਕਟ ਕਰਨ ਆਏ ਸੀ। ਫਰਦਰ ਇਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਹਮਣੇ ਆਇਆ ਕਿ ਜਿਹੜਾ ਗੁਰਜੰਟ ਸਿੰਘ ਹੈ, ਇਹਨੂੰ ਖੁੱਡੀ ਰੋਡ ਬਰਨਾਲਾ ਵਿਖੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਹੋਇਆ। ਉੱਥੇ ਰੇਡ ਕਰਨ ਤੋਂ ਇੱਕ ਦੋਸ਼ੀ ਭੋਲਾ ਸਿੰਘ ਵਾਸੀ ਦਗਾਲ, ਜ਼ਿਲ੍ਹਾ ਸੰਗਰੂਰ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਅਤੇ ਹੁਣ ਤੱਕ ਜਿਹੜੀ ਗੱਲਬਾਤ ਹੈ, ਇਹਦੇ 'ਚੋਂ ਸਾਰਾ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਹ ਇੱਕ ਪੂਰਾ ਇਹਨਾਂ ਦਾ ਰੈਕੇਟ ਬਣਿਆ ਹੋਇਆ ਸੀ, ਜਿਹਦੇ ਵਿੱਚ ਕਿ ਇੱਕ ਸੁਖਵਿੰਦਰ ਕੌਰ ਵਾਸੀ ਖੁੱਡੀ ਰੋਡ ਬਰਨਾਲਾ, ਇਹਦਾ ਬੇਟਾ ਹਰਸਿਮਰਨਪ੍ਰੀਤ ਸਿੰਘ ਵਾਸੀ ਖੁੱਡੀ ਰੋਡ ਬਰਨਾਲਾ, ਰਾਜਵੀਰ ਕੌਰ ਵਾਸੀ ਲਾੜ ਬੰਜਾਰਾ ਅਤੇ ਭੋਲਾ ਸਿੰਘ ਵਾਸੀ ਦਗਾਲ, ਇਹ ਚਾਰ ਜਣਿਆਂ ਦਾ ਗਰੋਹ ਸੀ। ਅਤੇ ਜਿਹੜਾ ਵਿਕਟਿਮ ਸੀ ਗੁਰਜੰਟ ਸਿੰਘ, ਉਹਦੇ ਸੁਖਵਿੰਦਰ ਕੌਰ ਦੇ ਨਾਲ ਨਜਾਇਜ਼ ਸੰਬੰਧ ਸਨ। ਸੁਖਵਿੰਦਰ ਕੌਰ ਨੇ ਉਹਨੂੰ ਕਾਲ ਕਰਕੇ ਬਰਨਾਲਾ ਵਿਖੇ ਬੁਲਾਇਆ ਅਤੇ ਖੁੱਡੀ ਰੋਡ ਬਰਨਾਲਾ ਇਹਦਾ ਕਿਰਾਏ 'ਤੇ ਮਕਾਨ ਲਿਆ ਹੋਇਆ ਸੀ, ਜਿਹਦੇ ਵਿੱਚ ਜਦੋਂ ਇਹ ਸੰਬੰਧ ਬਣਾ ਰਹੇ ਸੀ ਗੁਰਜੰਟ ਸਿੰਘ, ਅਤੇ ਉੱਥੇ ਦੋਸ਼ੀ ਭੋਲਾ ਸਿੰਘ ਅਤੇ ਹਰਸਿਮਰਨਪ੍ਰੀਤ ਸਿੰਘ ਤੁਰੰਤ ਉੱਥੇ ਮੌਕੇ 'ਤੇ ਪਹੁੰਚ ਗਏ ਅਤੇ ਇਹਨਾਂ ਨੂੰ ਸ਼ੋਅ ਕੀਤਾ ਕਿ ਇਹਨੂੰ ਇੱਕ ਆਪੱਤੀਜਨਕ ਹਾਲਤ ਦੇ ਵਿੱਚ ਫੜ ਲਿਆ ਗਿਆ। ਉਸ ਤੋਂ ਬਾਅਦ ਇਹਨੂੰ ਬੰਧਕ ਬਣਾ ਕੇ ਅਤੇ ਇਹਦੇ ਪਰਿਵਾਰ ਨੂੰ ਕਾਲ ਕੀਤੀ ਗਈ ਅਤੇ ਪੈਸੇ ਕਲੈਕਟ ਕਰਨ ਵਾਸਤੇ ਬੁਲਾਇਆ ਗਿਆ। ਅਤੇ ਇਹਨਾਂ ਨੂੰ ਇਹ ਵੀ ਡਰ ਦਿੱਤਾ ਗਿਆ ਕਿ ਗੁਰਜੰਟ ਸਿੰਘ ਦੀਆਂ ਆਪੱਤੀਜਨਕ ਤਸਵੀਰਾਂ ਅਤੇ ਵੀਡੀਓਜ਼ ਇਹਨਾਂ ਦੇ ਕੋਲ ਸੀਗੀਆਂ, ਇਹਨਾਂ ਨੇ ਬਣਾਈਆਂ ਹੋਈਆਂ, ਅਤੇ ਉਹ ਵੀ ਵਾਇਰਲ ਕਰਨ ਦਾ ਇਹਨਾਂ ਨੂੰ ਡਰ ਦਿੱਤਾ ਗਿਆ। ਅਤੇ ਇਹਨਾਂ ਚਾਰ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁਖਵਿੰਦਰ ਕੌਰ ਦੀ ਗ੍ਰਿਫਤਾਰੀ ਬਾਕੀ ਆ।
ਤੇ ਇਹਦੇ ਵਿੱਚ ਆਪਾਂ ਇੱਕ 50,000 ਰੁਪਇਆ ਕੈਸ਼ ਜਿਹੜਾ ਕਿ ਅਸੀਂ ਟਰੈਪ ਲਗਾਇਆ ਸੀ, ਉਹ ਬਰਾਮਦ ਕੀਤਾ, ਇੱਕ ਮੋਟਰਸਾਈਕਲ ਬਰਾਮਦ ਕੀਤਾ ਤੇ ਇੱਕ ਮੋਬਾਈਲ ਫੋਨ ਜਿਹੜਾ ਸੁਖਵਿੰਦਰ ਕੌਰ ਦਾ ਸੀ, ਜਿਹੜੇ ਤੋਂ ਕਾਲ ਕੀਤੀ ਸੀ ਇਹਨਾਂ ਨੇ, ਉਹ ਵੀ ਬਰਾਮਦ ਕਰ ਲਿਆ ਗਿਆ। ਤੇ ਦੋਸ਼ੀ ਜਿਹੜਾ ਆਪਣਾ ਵਿਕਟਿਮ ਸੀਗਾ ਗੁਰਜੰਟ ਸਿੰਘ, ਉਹਨੂੰ ਉੱਥੋਂ ਛੁਡਾ ਕੇ ਤੇ ਉਹਦਾ ਮੋਬਾਈਲ ਫੋਨ ਵੀ ਅਸੀਂ ਜਿਹੜਾ ਬਰਾਮਦ ਕੀਤਾ।
ਸਰ, ਲੱਗਦਾ ਕਿਤੇ ਨਾ ਕਿਤੇ ਹੋਰ ਖੁਲਾਸੇ ਹੋਣਗੇ ਜੀ?
ਜੀ ਬਿਲਕੁਲ, ਅਸੀਂ ਜਿਹੜਾ ਇਹਦੀ ਡੂੰਘਾਈ ਦੇ ਨਾਲ ਤਫਤੀਸ਼ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਦੋਸ਼ੀ ਵੀ ਇਹਦੇ ਵਿੱਚ ਹੋਰ ਸ਼ਾਮਲ ਹੋ ਸਕਦੇ ਨੇ, ਇਹਨਾਂ ਦੇ ਗਰੋਹ ਦੇ ਮੈਂਬਰ ਹੋ ਸਕਦੇ ਨੇ ਤੇ ਇਸ ਤੋਂ ਨਾਲ ਨਾਲ ਹੋਰ ਵੀ ਲੋਕਾਂ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਹੋ ਸਕਦਾ। ਅਸੀਂ ਇਹਨਾਂ ਦੀ ਡੂੰਘਾਈ ਨਾਲ ਪੁੱਛ